ਕਲੱਬ, ਉਹਦੇ ਪ੍ਰਧਾਨ ਜੀ ਤੇ ਉਹਦੇ ਸਾਰੇ ਮੈਂਬਰ ਸਾਹਿਬਾਨ ਤੇ ਸਾਬਕਾ ਸਰਪੰਚ ਸਰ ਪ੍ਰਗਟ ਸਿੰਘ ਜੀ ਤੇ ਹੋਰ ਜਿੰਨੇ ਵੀ ਪਿੰਡ ਦੇ ਪਤਵੰਤੇ ਸੱਜਣ ਆਏ ਨੇ, ਜਿਨ੍ਹਾਂ ਦਾ ਮੈਂ ਨਾਂ ਕਈ ਵਾਰ ਰਹਿ ਜਾਂਦਾ ਲੈਣ ਤੋਂ, ਤੇ ਸਾਡੇ ਵੀ ਸਾਬਕਾ ਸੈਨਿਕ ਵੀ ਆਏ ਨੇ, ਸਾਬਕਾ ਸੈਨਿਕ ਦੇ ਪ੍ਰਧਾਨ ਸਾਹਿਬ ਵੀ ਆਏ ਨੇ ਤੇ ਉਹਨਾਂ ਦੇ ਨਾਲ ਮੈਂਬਰ ਸਾਹਿਬ ਆਏ ਨੇ। ਤੇ ਪਿਆਰੇ ਬੱਚਿਓ ਤੇ ਉਹਨਾਂ ਦੇ ਮਾਪਿਓ, ਅੱਜ ਇਹ ਦਿਨ ਬੜਾ ਖੁਸ਼ੀ ਵਾਲਾ ਦਿਨ ਹੈ, ਬੜੇ ਭਾਗਾਂ ਵਾਲਾ ਦਿਨ ਹੈ, ਕਿਉਂਕਿ ਅਸੀਂ ਪਿਛਲੇ ਸਾਲ ਤੋਂ ਇਹ ਕੋਸ਼ਿਸ਼ ਕਰ ਰਹੇ ਸੀ ਵੀ ਸਾਡੇ ਸਕੂਲ ਦੇ ਵਿੱਚ ਕਾਮਰਸ ਗਰੁੱਪ ਲਿਆਂਦਾ ਜਾਵੇ। ਇਸ ਕਾਮਰਸ ਗਰੁੱਪ ਨੂੰ ਲਿਆਉਣ ਵਾਸਤੇ ਸਾਡੇ ਹਲਕੇ ਦੇ MLA ਸਾਹਿਬਾਨ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਜਿਨ੍ਹਾਂ ਦੇ ਅਣਥੱਕ ਯਤਨਾਂ ਸਦਕਾ ਨਿਰੰਤਰ ਸਾਡੀ ਅਗਵਾਈ ਕਰਦੇ ਰਹੇ, ਚਾਹੇ ਉਹ DPI ਸਾਹਿਬ ਨੂੰ ਫੋਨ ਕਰਨਾ ਹੋਵੇ, DPI ਸਾਹਿਬ ਨੂੰ ਮਿਲਣਾ ਹੋਵੇ, ਜਾਂ ਇਸ ਮਹਿਕਮੇ ਦੇ ਜੋ ਮੰਤਰੀ ਸਾਹਿਬ ਨੇ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਨੂੰ ਮਿਲਣਾ ਹੋਵੇ, ਤਾਂ ਕਦੇ ਵੀ ਇਹਨਾਂ ਨਾਂਹ ਨੁੱਕਰ ਨਹੀਂ ਕੀਤੀ। ਤੇ ਚਲੋ ਯਤਨਾਂ ਦੇ ਸਦਕਾ, ਪ੍ਰਿੰਸੀਪਲ ਸਾਹਿਬ ਦੇ ਯਤਨਾਂ ਸਦਕਾ, ਪਿੰਡ ਦੇ ਹੋਰ ਜਿੰਨੇ ਵੀ ਸਾਥੀਆਂ ਨੇ, ਸਾਡੇ ਮੈਂਬਰਾਂ ਨੇ, ਸਾਡੇ ਪਤਵੰਤੇ ਸੱਜਣ ਸਾਨੂੰ ਸਹਿਯੋਗ ਦਿੱਤਾ ਤੇ ਉਹ ਸਦਕਾ ਸਾਡੇ ਪਿੰਡ ਦੇ ਵਿੱਚ ਕਾਮਰਸ ਗਰੁੱਪ ਜਿਹੜਾ ਉਹ ਚਾਲੂ ਹੋਇਆ। ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਕਾਮਰਸ ਗਰੁੱਪ ਆ, ਅਗਰ ਬੱਚੇ ਨੇ ਬੈਂਕਾਂ 'ਚ ਸਰਵਿਸ ਕਰਨੀ ਆ ਜਾਂ ਬੀਮਾ ਕੰਪਨੀ ਜਾਣਾ, ਉਹਦੇ ਵਾਸਤੇ ਕਾਮਰਸ ਗਰੁੱਪ ਜਿਹੜਾ ਉਹ ਬਹੁਤ ਜ਼ਰੂਰੀ ਹੁੰਦਾ। ਸੋ ਅਸੀਂ ਇਹਨਾਂ ਦਾ, MLA ਸਾਹਿਬ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ, ਬਹੁਤ ਬਹੁਤ ਸਵਾਗਤ ਕਰਦੇ ਹਾਂ। ਅਗਲੀ ਗੱਲ, ਜਦੋਂ ਦੀ ਸਰਕਾਰ ਬਣੀ ਹੈ 2022 ਤੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਮੁੱਖ ਮੰਤਰੀ ਪੰਜਾਬ ਸਰਕਾਰ, ਉਹਨਾਂ ਦੇ ਯਤਨਾਂ ਸਦਕਾ ਅਤੇ MLA ਸਾਹਿਬ ਦੇ ਯਤਨਾਂ ਸਦਕਾ ਸਾਡੇ ਪਿੰਡ ਜਿਹੜਾ ਵਿਕਾਸ ਹੈ, ਵੱਖਰੇ ਵੱਖਰੇ ਕਾਰਜਾਂ ਵਾਸਤੇ ਸਾਡੇ ਪਿੰਡ ਨੂੰ ਬਹੁਤ ਮਦਦ ਮਿਲੀ ਹੈ। ਪਹਿਲੀ ਗੱਲ, ਸਾਡੇ ਪਿੰਡ ਦੇ ਵਿੱਚ ਇੱਕ ਆਲੀਸ਼ਾਨ ਲਾਇਬ੍ਰੇਰੀ ਬਣੀ ਆ, ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ 25 ਲੱਖ ਰੁਪਇਆ ਜਿਹੜਾ ਦਿੱਤਾ ਗਿਆ।
ਦੂਜੀ ਗੱਲ, ਪੰਜਾਬ ਸਰਕਾਰ ਦਾ ਇੱਕ ਯਤਨ ਆ ਵੀ ਜਿਹੜਾ ਪਿੰਡਾਂ ਦਾ ਗੰਦਾ ਪਾਣੀ ਆ, ਜਿਹੜਾ ਛੱਪੜਾਂ 'ਚ ਚਲਾ ਜਾਂਦਾ, ਉਹਨੂੰ ਟਰੀਟ ਕਰਕੇ, ਉਹਨੂੰ ਸਾਫ਼ ਕਰਕੇ ਅੱਗੇ ਪਾਣੀ ਜਿਹੜਾ ਖੇਤਾਂ ਨੂੰ ਦਿੱਤਾ ਜਾਵੇ। ਉਸ ਤਹਿਤ ਸਾਡੇ ਔਲਖਾ ਪੱਤੀ ਦੇ ਵਿੱਚ ਜਿਹੜਾ ਟੋਭਾ, ਉਹਦੀ ਜਿਹੜਾ ਨਿਰਮਾਣ ਆ, ਤਕਰੀਬਨ 70 ਲੱਖ ਦੀ ਰਾਸ਼ੀ ਪੰਜਾਬ ਸਰਕਾਰ ਨੂੰ ਜਾਰੀ ਕੀਤੀ ਹੈ। ਉਹ ਕੰਮ ਚੱਲ ਰਿਹਾ ਤੇ ਤਕਰੀਬਨ ਤਕਰੀਬਨ ਮੁਕੰਮਲ ਹੋਣ ਵਾਲਾ। ਸਾਡੇ ਪਿੰਡ ਦੀ ਫਿਰਨੀ ਆ, ਉਹ ਬਣ ਰਹੀ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ 91 ਲੱਖ ਰੁਪਈਆ ਆਇਆ। ਪੁਲ ਵਾਸਤੇ ਤਕਰੀਬਨ 1 ਕਰੋੜ 49 ਲੱਖ ਦੀ ਰਾਸ਼ੀ ਜਾਰੀ ਹੋ ਚੁੱਕੀ ਹੈ, ਜਿਹੜਾ ਆਪਣਾ ਡਰੇਨ ਤੇ ਪੁਲ ਬਣਨਾ। ਤੇ ਸਟੇਡੀਅਮ ਵਾਸਤੇ ਜੋ ਮਾਨਯੋਗ ਮੰਤਰੀ ਸਾਹਿਬ ਜੀ ਮੀਤ ਹੇਅਰ ਜੀ ਅਨਾਉਂਸ ਕਰਕੇ ਗਏ ਸੀ 25 ਲੱਖ ਰੁਪਈਆ, ਉਹ ਬਕਾਇਦਾ ਤੌਰ ਤੇ ਮੰਡੀ ਬੋਰਡ ਦੇ ਜਿਹੜਾ ਉਹ ਅਕਾਊਂਟ 'ਚ ਆ ਚੁੱਕਿਆ, ਉਹਦਾ ਕੰਮ ਜਲਦੀ ਸ਼ੁਰੂ ਹੋਣ ਵਾਲਾ। ਤੇ ਮੈਂ ਇੱਕ ਅੱਧਾ ਮਿੰਟ ਹੀ ਲਊਂਗਾ, ਕਿਉਂਕਿ ਸਾਡੇ ਥੋੜ੍ਹੀਆਂ ਹੋਰ ਸਮੱਸਿਆਵਾਂ ਨੇ ਜਿਹੜੀਆਂ ਕਰਨ ਵਾਲੀਆਂ ਰਹਿੰਦੀਆਂ ਨੇ। ਮੈਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਉਣਾ ਬਹੁਤ ਜ਼ਰੂਰੀ ਸਮਝਦਾ ਕਿ ਸਾਨੂੰ ਮੌਕਾ ਮਿਲਿਆ ਅੱਜ ਵੀ ਇਹਨਾਂ ਨੂੰ ਧਿਆਨ 'ਚ ਲਾਈਏ। ਇੱਕ ਤਾਂ ਸਾਡੇ ਪਿੰਡ 'ਚ ਸੀਵਰੇਜ ਦੀ ਜਿਹੜੀ ਪਾਣੀ ਦੀ ਨਿਕਾਸੀ ਆ, ਉਹ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ। ਇਹਦੇ ਵਾਸਤੇ ਜ਼ਰੂਰ ਜਿਹੜਾ ਉਹ ਪ੍ਰਬੰਧ ਕਰਕੇ ਜਾਂ ਪੈਸੇ ਦਾ ਪ੍ਰਬੰਧ ਕਰਕੇ ਇਸ ਕੰਮ ਨੂੰ ਛੇਤੀ ਨੇਪਰੇ ਚਾੜ੍ਹਿਆ ਜਾਵੇ ਤੇ ਜੋ ਲਾਇਬ੍ਰੇਰੀ ਬਣੀ ਆ, ਉਹਦੇ ਵਿੱਚ ਇੱਕ ਲਾਇਬ੍ਰੇਰੀ ਦਾ ਪ੍ਰਬੰਧ ਕੀਤਾ ਜਾਵੇ। ਤੇ ਅਗਲੀ ਗੱਲ, ਜਿਹੜੀ ਆ ਰਸਤਾ ਜਿਸ ਤੋਂ ਉੱਪਰ ਦੀ ਆਪਣੇ ਐਮਐਲਏ ਸਾਹਿਬ ਆਏ ਨੇ, ਇਹ ਰੈਸਲ ਵਾਲੇ ਅੱਡੇ ਤੋਂ ਸਿਰਫ ਇੱਥੇ ਇੱਕ 200 ਮੀਟਰ ਦਾ ਰਸਤਾ, ਵੀ ਇਹਨੂੰ ਜਿਹੜੀ ਆ ਇਹ ਸੜਕ ਜ਼ਰੂਰ ਬਣਾਈ ਜਾਵੇ। ਤੇ ਇੰਨੀਆਂ ਕੁ ਸਾਡੀਆਂ ਬੇਨਤੀਆਂ ਨੇ। ਮੈਨੂੰ ਆਸ ਆ, ਪੂਰਨ ਆਸ ਹੈ ਵੀ ਐਮਐਲਏ ਸਾਹਿਬ ਸਾਡੀਆਂ ਇੰਨੀਆਂ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।